ਅਬਤਾ ਸੇ ਜ਼ਿਕਰ ਕਰਿਆ 90 ਜਥੇਦਾਰ ਦੀ ਤਾਜਪੋਸ਼ੀ ਤੇ ਸਾਫ ਕਾ ਜਥੇਦਾਰ ਗਿਆਨੀ ਰਗਵੀਰ ਸਿੰਘ ਦਾ ਵੱਡਾ ਬਿਆਨ ਸਟੇਟਮੈਂਟ ਸਾਹਮਣੇ ਆਈ ਹੈ ਜਥੇਦਾਰ ਦੀ ਚੋਰੀ ਛਿਪੇ ਨਿਯੁਕਤੀ ਕੀਤੀ ਗਈ ਹੈ ਗਿਆਨੀ ਰਗਵੀਰ ਸਿੰਘ ਕਰਦੇ ਹੋਏ ਨਜ਼ਰ ਆਏ ਨੇ ਮर्यादा ਦੇ ਉਲਟ ਜਾ ਕੇ ਆ ਪੂਰੀ ਨਿਯੁਕਤੀ ਹੋਈ ਹੈ ਤੇ ਹੁਣ ਪਹਿਲਾ ਕਈ ਤਰ੍ਹਾਂ ਦੇ ਅਲਿਗੇਸ਼ਨਸ ਇਲਜ਼ਾਮ ਲਗਾਏ ਜਾ ਰਹੇ ਕਿ ਤੈ ਸਮੇ ਤੋਂ ਪਹਿਲਾਂ ਹੀ ਆਪੂਰੀ ਤਾਜਪੋਸ਼ੀ ਕਰਵਾਈ ਗਈ ਹੈ ਨਿਹੰਗ ਜਥੇਬੰਦੀਆਂ ਉੱਤੇ ਪਹੁੰਚਿਆ ਸੀ ਉਹਨਾਂ ਦੇ ਵੱਲੋਂ ਵੀ ਅੱਜ ਦਾ ਜ਼ਿਕਰ ਕੀਤਾ ਗਿਆ ਸੀ ਕਿ ਮਾਨ ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ ਤੇ ਹੁਣ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਜ ਦੀ ਤਾਜਪੋਸ਼ੀ ਤੇ ਸਾਬਕਾ ਜਥੇਦਾਰ ਗਿਆਨੀ ਰਗਵੀਰ ਸਿੰਘ ਨੇ ਵੱਡਾ ਬਿਆਨ ਸਟੇਟਮੈਂਟ ਦਿੱਤੀ ਹੈ ਕਿ ਜਥੇਦਾਰ ਦੀ ਚੋਰੀ ਛਿਪੇ ਨਿਯੁਕਤੀ ਕੀਤੀ ਗਈ ਹੈ ਮਰਿਆਦਾ ਦੇ ਉਲਟ ਜਾ ਕੇ ਆਪੂਰੀ ਤਾਜਪੋਸ਼ੀ ਹੋਈ ਹੈ ਇਹ ਹੋਈ ਹੈ ਬੜੀ ਕਾਫੀ ਮਰਿਆਦਾ ਦਾ ਹਰਮ ਹੈ ਕਿ ਕਿਵੇਂ ਬਣੇ واحرو جی کا خالص واحر شکایتی جو کاس میں گیس سلطان سیوا تو سیوا مت کیا گیا اور سچ کنڈ شری صاحب جی کاس کی اور گیم سلطان سیوا سا ਉਨੂੰ ਬਹਾਲ ਰੱਖਿਆ ਗਿਆ ਉਹ ਸੇਵਾ ਨਿਰੰਤਰ ਐਸੀ ਪੇਲਣ ਕਰਦੇ ਨੇ ਅਤੇ ਹੁਣ ਜੈਸੀ ਜਿਹੜੀ ਹਰਮਨਤਾ ਸਾਹਿਬ ਦੀ ਸੇਵਾ ਹੈ ਉਹ ਕਰ ਰਹੇ ਹਾਂ ਜੋ ਸਵਾਲ ਤੁਸੀਂ ਬੜੀ ਗਾ ਦਾ ਸੰਬੰਧਿਤ ਕੀਤਾ ਹੈ ਬਹੁਤ ਸਾਰੇ ਟੈਲੀਫੋਨ ਦੇਸ਼ ਪਰਦੇਸ ਤੋਂ ਬੈਸੇ ਜੀ ਸਾਨੂੰ ਪੁੱਛਿਆ ਕਿ ਆ ਸਵਾਲ ਪੁੱਛਿਆ ਗਿਆ ਪਰ ਫਿਰ ਵੀ ਮੈਂ ਖਵਾਰੇ ਗੱਲ ਜਰੂਰ ਕਹਿ ਦਿਆਂ ਕਿ ਮੈਂ মিডিਆ ਵੀ ਕਿਸੇ ਜੀ ਐਸੀ ਗੱਲ ਦਾ ਜਵਾਬ ਨਹੀਂ ਦੇਣਾ ਜਿਸ ਤੇ ਜੋ ਆਪੇਟ ਦੇ ਨਾਲ ਡੈਸ਼ ਵਿੱਚ ਆ ਕੇ ਜਿਹੜੀ ਪਾਪਾ ਕੂਟਾ ਸੈਕਟਰ ਗੱਡੀ ਹੈ ਉਸ ਗੱਡੀ ਦੇ ਉੱਤੇ ਇੱਕ ਗੰਦੇ ਛਿੱਟੇ ਪਾਏ ਜਾਣ ਇਹ ਬਹੁਤ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ ਔਰ ਮੈਂ ਕੇਵਲ ਤੁਹਾਡੇ ਨਾਲ ਜਿਵੇਂ ਕੋਈ ਵੀ ਪੁੱਛਿਆ ਉਦੇਸ਼ਾ ਪ੍ਰਦੇਸ਼ਾ ਤੋਂ ਤੁਹਾਨੂੰ ਫੋਨ ਦਾ ਸੱਚ ਵੀ ਆਏ ਦੇਖੋ ਅੰਤਰਕਮੇਟੀ ਅਧਿਕਾਰੀ ਸਹਿਬਾਨ ਵੀ ਸਿੰਘ ਸਹਿਬਾਨ ਵੀ ਨਿਯੁਕਤੀ ਕਰਦੀ ਹੈ ਔਰ بڑے ਸਤਕਾਰ ਦੇ ਨਾਲ ਇਹ ਪਾਜ ਪੂਛਿਤ ਕੀਤੀ ਜਾਂਦੀ ਹੈ 12 ਵਿੱਚ ਇਸ਼ਤਿਹਾਰ ਦਿੱਤੇ ਜਾਂਦੇ ਨੇ ਪੰਜ ਲੀਗਾਂ ਜਿਹੜਾ ਦਲ ਪੰਥੀਆਂ ਇਹਨਾਂ ਸੰਗਠਨੀਆਂ ਦੇ ਇਕਸਾਲਾ ਨੇ ਸੰਪਰਦਾਮਾ ਨੇ ਸੰਸਥਾਵਾਂ ਨੇ ਸੰਤ ਮਹਾਂਪੁਰਖ ਉਦਾਸੀ ਨਰਮਲੇ ਜਿੰਦੇ ਵੀ ਉਹਨਾਂ ਸਾਰਿਆਂ ਨੂੰ ਸੁਨੇਹਾ ਭੇਜੇ ਜਾਂਦੇ ਨੇ ਕਿ ਇਸ ਦਿਨ ਇਸ ਥਾਂ ਤੇ 8 ਵਜੇ ਇੜਤਾਜ ਪੂਛੀ ਸਿੰਘ ਸਾਹਿਬ ਦੀ ਕੀਤੀ ਜਾਣੀ ਹੈ ਔਰ ਤੁਸੀਂ ਪਹੁੰਚ ਕਰਕੇ ਉਦੇ ਵਿੱਚ ਸਮੂਲਿਤ ਕਰੋ ਹਾਜ਼ਰੀ ਪਰ ਉਹ ਖ਼ਬਾਰਾਂ ਵੀ ਹੁੰਦਾ ਹੈ ਚਿੱਠੀਆਂ ਵੀ ਜਿਹੜੀਆਂ ਨੇ ਭੇਜੀਆਂ ਜਾਂਦੀਆਂ ਨੇ ਆ ਕਾਇਦਾ ਗੁਰੂ ਦੀ ਹਜ਼ੂਰੀ ਵਿੱਚ ਤਖਤ ਸਾਹਿਬ ਤੇ ਚਾਹੇ ਕਿਸਕਰ ਸਾਹਿਬ ਹੈ ਚਾਹੇ ਸ਼ੀਰਕਾਲ ਤਖਤ ਸਾਹਿਬ ਹੈ ਸਤਗੁਰਾਂ ਦਾ ਪ੍ਰਕਾਸ਼ ਹੁੰਦਾ ਹੈ ਔਰ ਕੀਰਤਨ ਹੁੰਦਾ ਹੈ ਗੁਰਮਤ ਸਮਾਗਮ ਹੁੰਦਾ ਹੈ ਉਹਦੇ ਬਾਅਦ ਉਸ ਪ੍ਰਤੀ ਉਸ ਸੰਗੀਤਾਂ ਜਿਹੜੀਆਂ ਨੇ ਉਸ ਪ੍ਰਸੰਗ ਬਾਰੇ ਮਾਈਕ ਤੇ ਸਪੀਕਰ ਤੇ ਬੋਲਦੀਆਂ ਵੀ ਨੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਜਾਂਦੀ ਹੈ ਉਹ ਨੂੰ ਨਾਮਾ ਹੁੰਦਾ ਹੈ। بڑا ਪ੍ਰਸ਼ਾਦ ਜੀ ਦੇਗਾ ਉਹ ਵਰਤਾਈ ਜਾਂਦੀ ਹੈ। ਔਰ ਜਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਾਜ ਪੁਸ਼ੀ ਦਾ ਸਮਾਗਮ ਹੁੰਦਾ ਹੈ। ਉਦੋਂ ਐਡ ਕ੍ਰਾਂਤੀ ਸੱਚਖੰਡ ਦੇ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਸੀਲ ਕੋ ਖਲੋਤੇ ਤੇ ਉਹਨੂੰ ਜਥੇਦਾਰੀ ਦੇਣ ਦਾ ਜਿਹੜਾ ਐਲਾਨ ਹੈ ਉਹ ਬੋਲ ਕੇ ਮਾਈਕ ਦੇ ਉੱਤੇ ਬੋਲ ਕੇ ਕਰਦਾ। ਸੰਗਤ ਜਕਾਰੇ ਛੜਦੀ ਹੈ ਔਰ ਜਿਹੜੀ ਉਸ ਜਥੇਦਾਰ ਸਾਹਿਬ ਨੇ ਜਿਹੜੀ ਪ੍ਰਮਾਨਗੀ ਹੈ ਉਹ ਦਿੱਤੀ ਜਾਂਦੀ ਹੈ। ਸਭ ਤੋਂ ਪਹਿਲੀ ਦਸਤਾਰ ਸਿੱਟ ਗ੍ਰੰਥ ਦੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇਦਿਆ ਨੇ ਔਰ ਉਹਦੇ ਬਾਅਦ ਬਾਕੀ ਤਖਤ ਸਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਇਹ ਖਾਸ ਤਾ ਦੀਵਾਨ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਔਰ ਅਕਾਲੀ ਦਾਲ ਵੱਲੋਂ ਨਵੰਦਾ ਦਸਤਾਰ ਲੈ ਕੇ ਸਿੱਸਾ ਸਾਹਿਬਾਸਤੇ ਚੱਕਰ ਸਾਹਿਬਾਸਤੇ ਪਹੁੰਚਦਾ ਹੈ ਔਰ ਫਿਰ ਬਾਕੀ ਸੰਪਰਦਾਵਾਂ ਜਿਨ੍ਹਾਂ ਵਿੱਚ ਨਿਹੰਗ ਸਿੰਘ ਨੇ ਅਕਸਾਲਾ ਨੇ ਔਰ ਫਾਬਾ ਸੁਸਾਇਟੀਆਂ ਸਿੰਘ ਸੁਭਾਵਾਂ ਗੁਰਦੁਆਰਾ ਕਮੇਟੀਆਂ ਉਦਾਸੀ ਮਾਪੂਤ ਨਿਰਮਲੇ ਮਾਪੂਤ ਉਹ ਸਾਰੇ ਸਨਮਾਨ ਦੇ ਕੇ ਤੇ ਫਿਰ ਜਿਹੜੀ ਜ਼ਹਿਦਾਦਾਰੀ ਪਦਵੀ ਹੁੰਦੀ ਹੈ ਉਹਨੂੰ ਸੰਭਾਲਦੇ ਨੇ ਇਸੇ ਤੋਂ ਬਾਅਦ ਦੂਜੇ ਪੱਖ ਸਹਿਬਾਨ ਦੀ ਜਿਹੜੇ ਪੰਜਾਬ ਪੱਖ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਤਹਿਤ ਨੇ ਜਿਵੇਂ ਪੱਖ ਸ਼੍ਰੀ ਕੇਸਰ ਸਾਹਿਬ ਹੈ ਪੱਖੀ ਭਾਮਦਮਾ ਸਾਹਿਬ ਹੈ ਉਹ ਤੋਂ ਦੇ ਜ਼ਥੇਦਾਰ ਕੀ ਨਿਯੁਕਤੀ ਦਾ ਐਲਾਨ ਜਥੇਦਾਰ ਸ਼੍ਰੀ ਅਕਾਲ ਤਖਸਾਲ ਕਰਦਾ ਹੈ ਉਹ ਜਿਹੜਾ ਮਤਾ ਹੁੰਦਾ ਹੈ ਉਹਦੇ ਚਿੱਠੀ ਜਿਹੜੀ ਹੁੰਦੀ ਹੈ ਉਹ ਜਥੇਦਾਰ ਸ਼੍ਰੀ ਅਕਾਲ ਤਖਸਾਲ ਇਸਕਰ ਸਾਹਿਬ ਔਰ ਰਾਮਤਮਾ ਸਾਹਿਬ ਦੇ ਜਥੇਦਾਰ ਵੀ ਨਿਯੁਕਤੀ ਦਾ ਜਿਹੜਾ ਉਹ ਆਰਡਰ ਹੈ ਜਿਹੜੀ ਚਿੱਠੀ ਹੈ ਉਹ ਪੜ ਕੇ ਬਾਕਾਇਦਾ ਤੌਰ ਤੇ ਸੇਵਾ ਸੰਭਾਲਣ ਦਾ ਐਲਾਨ ਕੀਤਾ ਜਾਂਦਾ ਹੈ ਪਰ ਇਹ ਜੋ ਪਿਛਲੇ 2 ਦਿਨਾਂ ਵਿੱਚ ਵਾਪਰਿਆ ਹੈ ਦੇਖੋ ਸੇਵਾਵਾਂ ਮਿਲਣੀਆਂ ਜਾਂ ਸੇਵਾਵਾਂ ਵਾਪਸ ਲੈ ਲੈਣ ਤੇ ਨਵੇਂ ਜਥੇਦਾਰੀ تاجਪੋਸ਼ੀ ਤੇ ਸਾਬਕਾ ਜਥੇਦਾਰ ਗਿਆਨੀ ਰਗबीर ਸਿੰਘ ਦਾ ਵੱਡਾ ਬਿਆਨ ਸਟੇਟਮੈਂਟ سامنے ਆਈ ਹੈ ਜਥੇਦਾਰ ਦੀ ਚੋਰੀ ਛਿਪੇ ਨਿਯੁਕਤੀ ਕੀਤੀ ਗਈ ਇਸ ਗੱਲ ਦਾ ਜ਼ਿਕਰ ਗਿਆਨੀ ਰਗबीर ਸਿੰਘ ਕਰਦੇ ਹੋਏ ਨਜ਼ਰ ਆਏ ਮर्याਦਾ ਦੇ ਉਲਟ ਜਾ ਕੇ ਆ ਨਿਯੁਕਤੀ ਕੀਤੀ ਗਈ ਹੈ ਸਤਕਾਰ ਦੇ ਨਾਲ ਹੀ ਤਾਜਪੋਸ਼ੀ ਕੀਤੀ ਜਾਣੀ ਚਾਹੀਦੀ ਸੀ ਟਕਸਾਲਾ ਇਸ ਵਿੱਚ ਸ਼ਾਮਲ ਹੁੰਦੀਆਂ ਨੇ ਉਦਾਰਥੀਆਂ ਸ਼ਾਮਲ ਹੁੰਦੀਆਂ ਨੇ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਜਾਂਦੇ ਸਿੱਖ ਸੰਪਰਤਾਵਾਂ ਸ਼ਾਮਲ ਹੁੰਦੀਆਂ ਨੇ ਨਿਹੰਗ ਜਥੇਬੰਦੀਆਂ ਨੂੰ ਸੱਦਾ ਦਿੱਤਾ ਜਾਂਦਾ ਹੈ ਸਿੱਖ ਮਹਾਪੁਰਖ ਸ਼ਾਮਲ ਹੁੰਦੇ ਨੇ ਪਰ ਇਹੋ ਜਿਹਾ ਕੋਈ ਵੀ ਸਨੇਹਾ ਨਹੀਂ ਲਗਾਇਆ ਗਿਆ ਸ਼ਖਸੀਤਾ ਬੋਲਦੀਆਂ ਨੇ ਦੇਖ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਹੀ ਤਾਜ ਪੁਸ਼ੀ ਕਰਵਾਈ ਜਾਂਦੀ ਹੈ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੈੱਡ ਗ੍ਰੰਥੀ ਹੁੰਦੇ ਨੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਐਲਾਨ ਕੀਤਾ ਜਾਂਦਾ ਹੈ ਚਾਰਜ ਦਿੱਤਾ ਜਾਂਦਾ ਹੈ ਉਸ ਤੋਂ ਬਾਅਦ ਸੰਗਤ ਜੈਕਾਰੇ ਮਾਰਦੀ ਹੈ ਜਕਾਰੇ ਬੋਲਦੀ ਇਸ ਗੱਲ ਦਾ ਜ਼ਿਕਰ ਗਿਆਨੀ ਰਗबीर ਸਿੰਘ ਕਰਦੇ ਹੋਏ ਨਜ਼ਰ ਆਏ ਨੇ ਤੇ ਮर्यादा ਦੇ ਉਲਟ ਜਾ ਕੇ ਅਨਯੁਕਤੀ ਹੋਈ ਹੈ ਗਿਆਨੀ ਰਗबीर ਸਿੰਘ ਦਵਲ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਉਹਨਾਂ ਨੇ ਕਿ ਵਕਫ ਵਕ ਥਾਮਾ ਤੋਂ ਮੈਨੂੰ ਟੈਲੀਫੋਨ ਆ ਰਹੇ ਨੇ ਮੈਸੇਜਸ ਆ ਰਹੇ ਨੇ